ਹੈਲੋ ਐਂਡ welcome ਮੁੰਡਿਓ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ, ਆਪਾਂ ਵੀ ਵਧੀਆ। After many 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 and long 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 time ਕਹਿੰਦੇ ਫੇਰ ਆ ਗਏ ਆਪਾਂ ਹੈ। ਆਪਣੇ ਕੋਲ ਆਇਆ ਸੀ ਸਟੈਂਡਰਡ, ਠੀਕ ਆ। ਇਹਦਾ ਕਰਨਾ ਕਲੱਚ, ਤੇ ਹੁਣ ਆਪਾਂ ਨੂੰ ਹੌਲੀ ਹੌਲੀ ਖੋਲ ਰਹੇ ਆ, ਠੀਕ ਆ। ਤੇ ਬਾਈ ਜੀ ਹੂੰ ਇਹ ਨਾ ਜਿਹੜਾ ਪਾਵਰ ਵਾਲਾ ਹੁੰਦਾ, ਜਿਵੇਂ ਪਾ ਪਾਵਰ ਆ ਗਿਆ ਨਾ ਟਰੈਕਟਰ, ਇਹਦਾ ਕੰਮ ਕਰਨਾ ਥੋੜਾ ਜਿਹਾ ਮੁਸ਼ਕਿਲ ਹੈ, ਹਨਾ। ਉਵੇਂ ਤਾਂ ਮੰਨ ਕੇ ਚੱਲੋ ਕਰਨਾ ਤਾਂ ਊਂ ਸੌਖਾ ਹੈ, ਜਿਵੇਂ ਕੋਈ ਨਵਾਂ ਬੰਦਾ ਉਹਦੇ ਵਾਸਤੇ ਮੁਸ਼ਕਿਲ ਹੈ। ਆਪਾਂ ਕਿਉਂਕਿ ਇਹਦਾ ਜੁਗਾੜ ਜੁਗੂੜ ਕਿਉਂਕਿ ਵੱਡੇ ਇਹਦੇ ਫੁੱਟਰੈਸਟ ਆ ਗਏ, ਵੱਡੇ ਪੈਰਦਾਨ ਆ ਗਏ, ਠੀਕ ਆ। ਰਾਈਟ ਜੈਡ ਫਿਰ ਆਪਾਂ ਗੱਲ ਐ ਬਈ ਖੋਲਣਾ ਮੂਹਰੋਂ ਸੀਗਾ ਇਹ, ਹਨਾ, ਹੁਣ ਇਹਨੂੰ ਪਿੱਛੋਂ ਖੋਲ ਰਹੇ ਆਂਗੇ। ਤੇ ਐਂ ਕਰਕੇ ਹੁਣ ਗੱਲ ਫਿਰ ਐ ਆ, ਇਧਰੋਂ ਕਹਿੰਦੇ ਕੌਣ ਆ ਗਿਆ ਹੈ। ਤੇ ਬਾਕੀ ਬਸ ਹੁਣ ਇਹਨੂੰ ਖੋਲ ਰਹੇ ਆ। ਤੇ ਬਾਕੀ ਆ ਦੇਖੋ ਕੌਣ ਆਇਆ ਹੋਇਆ, ਤੁਹਾਨੂੰ ਮਿਲਾਉਣੇ ਆ। ਆ ਜਿਵੇਂ ਤੁਹਾਨੂੰ ਦੱਸ ਰਿਹਾ ਸੀ ਤੇ ਕਰਾਰੋ ਟਾਈਪ ਆ ਗਿਆ। ਇਹ ਅੱਗੇ ਨੂੰ ਵੀ ਛੇ ਗੇਅਰ ਤੱਕ, ਛੇ ਗੇਅਰ ਤੱਕ ਭੱਜਦਾ, ਪਿੱਛੇ ਨੂੰ ਵੀ ਛੇਵੇਂ ਤੱਕ ਭੱਜਦਾ।
ਅੱਛਾ ਬਾਈ। ਅੱਛਾ ਬਾਈ, ਆਹ ਦੇਖੋ ਗੇਅਰ ਸੈੱਟ ਦਾ।
ਬਾਕੀ ਟਾਇਰ ਟਾਇਰ ਵੀ ਇਹਦੇ ਵੱਡੇ ਪਾਏ ਹੋਏ ਆ, ਟਾਇਰ ਵੀ ਦਿਖਾ ਦੇ, ਮੂਹਰਲੇ ਵੀ ਮਗਰਲੇ ਵੀ ਟਾਇਰ ਵੱਡੇ ਪਾਏ ਹੋਏ ਆ। ਟਰੈਕਟਰ ਇੰਨਾ ਵੀ ਜ਼ਿਆਦਾ ਉੱਚਾ ਤੇ ਗੁੱਟ ਗੁੱਟ ਕੇ ਲੱਗੇ ਦਿਖਾਏ, ਗੁੱਟ ਕੇ ਕਿੰਨੇ ਲੱਗੇ ਹੋਏ
ਬਾਈ ਵੀ ਕਿਵੇਂ ਕਹਿਣਾ, ਕਿਵੇਂ ਕਹਿਣਾ ਬਾਈ?
ਹੈ। ਮੈਂ ਕਿਹਾ ਮੈਂ ਕਿਹਾ ਇਹ ਟਾਇਰ ਵੀ ਮੈਂ ਕਿਹਾ ਵੱਡੇ ਪਾਏ ਹੋਏ, ਮੈਂ ਕਿਹਾ ਤੇ ਗੁੱਟ ਕੇ ਲੱਗੇ ਦਿਖਾ ਦੇ, ਜੱਕ ਤੇ ਵੀ ਕਿੰਨੇ ਲੱਗੇ ਹੋਏ ਆ।
ਹਾਂ, ਦੇਖੋ ਬਾਈ ਜੀ ਕਿੰਨੇ ਗੁੜਕੇ ਲੱਗੇ ਹੋਏ ਨੇ। ਲੱਗੇ ਤਾਂ ਦੋ ਹੀ ਹੋਏ ਨੇ, ਪਰ ਟੇਢੇ ਕਰਕੇ ਲੱਗੇ ਹੋਏ ਨੇ।
ਟਰੈਕਟਰ ਉੱਚਾ ਬਹੁਤ ਬਹੁਤ ਆ ਗਿਆ ਜਿਹੜਾ ਆਹ ਮਾਡਲ ਦਾ।
ਹਾਂ ਬਾਈ, ਉੱਚਾ ਤਾਂ ਬਹੁਤ ਜ਼ਿਆਦਾ ਯਾਰ। ਹੋਰ ਬਾਈ ਕੋਈ ਹੋਰ ਇਨਫੋਰਮੇਸ਼ਨ ਟਰੈਕਟਰ ਦੀ?
ਹੂੰ ਹੋਰ ਇਨਫੋਰਮੇਸ਼ਨ ਬਸ ਖੋਲ ਰਹੇ ਆ, ਫਿਰ ਤੁਹਾਨੂੰ ਅੰਦਰ ਦਿਖਾਵਾਂਗੇ ਇਹਦੀ ਇਨਫੋਰਮੇਸ਼ਨ।
ਹੋਰ ਇਨਫੋਰਮੇਸ਼ਨ ਟਰੈਕਟਰ ਦੀ ਕੋਈ? ਠੀਕ ਹੈ ਬਾਈ, ਆਹ ਲਾਏ ਨੇ ਪਾਸੇ ਅਲੱਗ ਕਰਨਗੇ ਇਹਦੇ।
ਬਸ ਜਿਹੜਾ ਨਾ ਮੇਨ ਗੱਲ ਮੈਂ ਕਹਿਣਾ ਹਨਾ, ਜਿਹੜੀ ਮੇਨ ਗੱਲ ਮੈਂ ਕਹਿਣਾ ਵੀ ਜਿਹੜੇ ਆ ਵੱਡੇ ਫੋਟੋਰੈਸਟ ਲਵਾਉਂਦੇ ਆ ਬਾਈ ਨੂੰ ਮੈਂ ਇੱਕ ਚੀਜ਼ ਕਹੂੰਗਾ, ਲਵਾਓ ਓਰੀਜਨਲ ਫਿਟਿੰਗ ਕਰਾ ਕੇ ਜਮਾ ਜੈਨੂਅਨ ਵਾਲੀ, ਵੀ ਜਿਹੜਾ ਕੋਈ ਨਾ ਜਿਵੇਂ ਮੈਂ ਮੇਰਾ ਮਿਸਤਰੀ ਖੋਲ ਰਿਹਾ ਉਹਨੂੰ ਦਿੱਕਤ ਨਾ ਆਵੇ, ਅਗਲਾ ਲਵਾਉਣ ਵਾਲਾ ਲਵਾ ਲੈਂਦਾ, ਪਰ ਜਦੋਂ ਆਪਾਂ ਟਰੈਕਟਰ ਖੋਲਦੇ ਆ ਉਦੋਂ ਪਤਾ ਲੱਗਦਾ।
ਹਾਂ ਬਾਈ। ਹੂੰ ਓਰੀਜਨਲ ਫਿਟਿੰਗ ਜਿਵੇਂ ਆਹ ਕਰਾਈ ਹੋਈ ਆ। ਹੂੰ ਅੱਛਾ ਬਾਈ। ਹਾਂ ਹਾਂ ਬਾਈ, ਬਈ ਮਤਲਬ ਓਰੀਜਨਲ ਲੱਗੇ ਹੋਏ ਨੇ?
ਹਾਂ, ਓਰੀਜਨਲ ਲੱਗੇ ਹੋਣ, ਹਾਂ ਜਮਾ ਮੈਂ ਚਲੋ ਵੀ ਉਵੇਂ ਨਹੀਂ, ਓਰੀਜਨਲ ਤਾਂ ਕੰਪਨੀ ਵੱਲੋਂ ਆਉਂਦੇ ਨਹੀਂਗੇ ਇਹ, ਬਸ ਵੀ ਓਰੀਜਨਲ ਟਾਈਪ ਜਮਾ ਵੀ ਐ ਜਿਹੜਾ ਖੁੱਲਦਾ ਸਾਰਾ ਸੌਖਾ ਹੋ ਜਾਏ।
ਅੱਛਾ ਬਈ, ਓਰੀਜਨਲ ਲੱਗੇ ਹੋਏ ਨੇ, ਚਲੋ ਜੀ। ਹਾਂ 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 ਮਤਲਬ ਕਿ ਕਿਸ ਤੋਂ ਵਧੀਆ ਕੰਮ ਕਰਾਵੇ ਹੈ।
ਹਾਂ ਹਾਂ
ਉਹਦਾ ਪਾਸਾ ਅਲੱਗ ਕਰਨ ਲੱਗੇ ਨੇ ਆਪਣੇ ਬਾਈ ਜੀ ਟਰੈਕਟਰ ਦਾ ਪਾਸਾ। ਵੀ ਜੱਗੀ ਕੋਲੇ ਗਿੰਨੀ ਵੀ ਆਈ ਆ ਕੰਮ ਸਿੱਖਣਾ। ਹੋਰ ਜੱਗੀ ਬਾਈ ਕਿੰਨਾ ਕੁ ਕੰਮ ਰਹਿੰਦਾ ਇਹਦਾ?
ਕੰਮ ਫਿਲਹਾਲ ਬਸ ਥੋੜੀ ਰਹਿ ਗਿਆ, ਲਵੀ ਰਹਿ ਗਿਆ, ਬਸ ਜੋੜ ਜੋੜ ਅੱਡ ਕਰਦੇ ਹੁਣ ਇਹਦਾ ਬਸ।
ਦੇਖੋ ਜੀ, ਕਹਿੰਦੇ
ਬਸ ਆਪਣਾ ਬਸ ਥੋੜੀ ਰਹਿ ਗਿਆ, ਪਾਈਪਾਂ ਬਸ ਸਾਰੀਆਂ ਖੋਲਤੀਆਂ ਫਿਲਹਾਲ ਤੇ ਬਸ ਆਪਾਂ ਫਿਰ ਜਾਨਵਰ ਨੂੰ ਲੈ ਸੀ ਆਦਮੀ ਨੂੰ, ਇਹਦਾ ਜੀ ਨਹੀਂ ਲੱਗਦਾ।
ਓਏ ਗਿੰਨੀ
ਨਹੀਂ ਉਹ ਕਿੰਨੇ
ਕਹਿੰਦੇ ਵਾਟਰ ਪੀਂਦੀ ਆ ਇਹ।
ਉਹ ਪੈਰ ਕੇ ਬਈ ਨਹੀਂ ਹੈ। ਹੋਰ ਬਾਈ ਜੀ, ਹੁਣ ਕੀ ਖੋਲਣ ਲੱਗੇ ਪਏ ਹੋ?
ਹੁਣ ਵੀਰੇ ਆਪਣਾ ਮੇਨ ਜੋੜ ਦੇ ਕਾਬਲੇ ਖੋਲ ਖੋਲ ਰਹੇ ਆ ਆਪਾਂ।
ਅੱਛਾ, ਮੇਨ ਜੋੜ ਦੇ ਵਿਚਾਲੋ ਖੋਲੋਗੇ ਟਰੈਕਟਰ ਨੂੰ ਹੈ?
ਹਾਂ, ਮੇਨ ਜੋੜ ਦੇ ਕਾਬਲੇ।
ਹੁਣ ਬਾਈ ਟਰੈਕਟਰ ਨੂੰ ਵਿਚਾਲੋ ਖੋਲੂਗਾ। ਆ ਦੇਖੋ ਗਿੰਨੀ ਖੇਡਦੀ ਇਹਦੇ ਨਾਲ। ਗਿੰਨੀ, ਗਿੰਨੀ,
ਹਾਂ।
ਆ ਦੇਖ।
ਇਹ ਇਹ ਕਹਿੰਦੀ ਮੈਂ ਵੀ ਸਾਥ ਦੇਣਾ ਨਾਲ।
ਅੱਛਾ ਬਾਈ,
ਇਹ ਇਹ ਕਹਿੰਦੀ ਮੇਰਾ ਪੰਜਾਹ ਪਰਸੈਂਟ ਚਾਹੀਦਾ ਕਿਉਂਕਿ ਮੈਂ ਪੈਡੀਗਰੀ ਲੈ ਕੇ ਆਉਣੀ ਹੈ।
ਅੱਛਾ,
ਪੈਡੀਗਰੀ ਹੱਡੀ ਵੀਰੇ, ਹੋਰ ਇਹਦਾ ਇਹਦਾ ਸ਼ੈਂਪੂ।
ਹੂੰ,
ਕਹਿੰਦੀ ਮੈਨੂੰ ਅੱਧੇ ਪੈਸੇ ਦੇਈ, ਮੈਂ ਤੇਰੇ ਨਾਲ ਨਾਲ ਕੰਮ ਕਰੂੰਗਾ। ਹੁਣ ਮੇਰੇ ਨਾਲ ਕੰਮ ਕਰਾ ਰਹੀ ਹੈ।
ਆ ਦੇਖੋ ਜੀ ਗਿੰਨੀ,
ਤੂੰ ਮੇਰੇ ਨਾਲ ਨਾਲ ਕੰਮ ਕਰਾਉਣੀ ਆ ਨਾ, ਨਾਲ ਕੰਮ ਕਰਾਉਣੀ ਆ, ਜਾ ਖੋਲੀਏ। ਓਏ ਨਾਲ ਕੰਮ ਕਰਾਉਣਾ, ਨਾਲ ਕੰਮ ਇੱਧਰ ਟਰੈਕਟਰ ਦਾ ਕੰਮ ਕਰਾਉਣਾ ਨਾਲ।
ਇਹਨੂੰ ਇਹਨੂੰ ਵੀ ਫੜਾਓ ਚਾਬੀ ਮਾਨੇ।
ਲੈ ਇਹ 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 ਪੀੜ੍ਹੀ ਬਣ ਰਹੀ ਆ ਥੱਲੇ ਬੈਠਣ ਨੂੰ ਫੱਟੀ।
ਬਾਈ ਲੱਗੇ ਹੋਏ ਨੇ। ਚੱਲ ਕਰੋ ਬਾਈ ਸਟਾਰਟ।
ਇੱਕ ਮਿੰਟ ਜੀ,
ਆਹ ਦੇਖੋ ਜੀ, ਟਰੈਕਟਰ ਬੰਦਰਾਂ ਨੇ ਅਲੱਗ-ਅਲੱਗ ਕਰਤੇ।
ਇੱਕ ਮਿੰਟ ਜੀ, ਇੱਕ ਮਿੰਟ। ਚਲੋ ਜੀ,
ਲੈ ਬਈ, ਉਹ ਵੀ ਕਰਤਾ ਅਲੱਗ।
ਇਹ ਕਾਗਜ਼ ਹੈ।
ਦੇਖੋ ਜੀ, ਅੱਧਾ ਹਿੱਸਾ ਮੂਹਰੇ, ਅੱਧਾ ਹਿੱਸਾ ਪਿੱਛੇ।
ਇਹ ਨੰਬਰ ਇਹੀ।
ਹੋਰ ਜੀ,
ਬਹੁਤ ਹੁਣ ਅੱਡ ਕਰ ਰਿਹਾ ਬਸ ਇਹਨੂੰ।
ਆਹ ਕਰਤਾ ਪਿੱਛੇ ਨੂੰ, ਕਰਤਾ ਜਿਵੇਂ ਟਰੈਕਟਰ ਪਿੱਛੇ ਨੂੰ। ਦੇਖੋ ਜੀ, ਦੇਖੋ ਜੀ, ਜਮੀ ਅਲੱਗ ਅਲੱਗ ਕਰਤਾ।
ਬ੍ਰੇਕ ਬੰਦ ਨਾ, ਬ੍ਰੇਕ ਬੰਦ।
ਬਈ ਆ ਕੀ ਕਰ ਰਹੇ ਹੋ?
ਇਹ ਵੀਰੇ ਆਪਾਂ ਕਲੱਚ ਖੋਲਿਆ ਗਾ।
ਅੱਛਾ ਬਈ, ਇਹ ਟਰੈਕਟਰ ਦਾ ਇਹ ਕੀ ਹੈ ਫਿਰ?
ਹੂੰ ਇਹ ਫਰਾਈ ਵੀ ਲਾ ਗਿਆ। ਆਹਾ ਫਰਾਈ ਵੀ ਲਾ ਗਿਆ।
ਫਰਾਈ ਵੀਲ। ਅੱਛਾ, ਇਹ ਕੀ ਕੰਮ ਕਰਦਾ? ਅੱਛਾ ਬਾਈ, ਆਹ ਆਹ ਬਾਕੀ
ਇਹ ਹੈਗੀ ਆਹ ਪੀਟੀਓ ਦੀ ਪਲੇਟ ਆ ਗਈ, PTO clutch plate.
PTO clutch plate. ਅੱਛਾ ਬਾਈ, ਇਹ ਦੂਸਰਾ
ਹੂੰ ਇਹ ਵੀਰੇ ਕੜਾ ਆ ਗਿਆ, ਜਦੋਂ ਆਪਾਂ ਕਲੱਚ ਨਹੀਂ ਨੱਪਦੇ ਹੁੰਦੇ, ਜਿਹੜਾ ਕਲਡਾ ਹੁੰਦਾ ਹੈਗਾ, ਇਹਦੇ ਕਰਕੇ ਹੁੰਦਾ, ਕਮਾਣੀ ਹੁੰਦੀ ਹੈ।
ਠੀਕ ਹੈ ਬਾਈ। ਹਾਂ ਠੀਕ, ਕਮਾਣੀ ਹੁੰਦੀ ਆ ਬਾਈ। ਆਹ ਬਾਈ ਮੇਨ ਪਲੇਟ, ਠੀਕ ਹੈ।
ਇਹ ਮੇਨ ਪਲੇਟ ਆ ਗਈ। ਹਾਂ, ਜਿਹੜਾ ਮੇਨ ਆਪਾਂ ਗੇਅਰ ਪਾਉਣੇ ਆ ਉਸ ਸੈਕਿੰਡ।
ਅੱਛਾ, ਫਿਰ ਐ ਖੁੱਲਿਆ ਹੋਇਆ ਹੈ ਟਰੈਕਟਰ, ਇਹ ਹਿੱਸਾ ਹੈ ਇੱਧਰ, ਆਹ ਹਿੱਸਾ ਹੈ।
ਹੂੰ ਹਾਂ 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 ਜਿਹੜਾ ਕਲੱਚ ਬੈਰ ਬੈਰਿੰਗ ਬੈਰਿੰਗ ਹੁੰਦਾ
ਠੀਕ ਹੈ, ਕ ਕਲੱਚ ਵਾਲਾ ਹਿੱਸਾ ਹੈ ਸਾਰਾ ਇਹ। ਠੀਕ ਹੈ, ਠੀਕ ਹੈ ਬਾਈ। ਅੱਛਾ, ਮਤਲਬ ਇਹ ਬਾਅਦ ਕੀ ਕੀ ਖਰਾਬੀ ਸੀ ਇਹਦੇ?
ਤੇ ਬਾਕੀ ਬਸ ਹੈ ਬਸ ਇਹਦਾ ਉਹ ਪੀਟੀਓ ਗੇਅਰ ਨਹੀਂ ਸੀ ਪੈਂਦਾ।
ਪੀਟੀਓ ਗੇਅਰ ਨਹੀਂ ਸੀ ਪੈਂਦਾ।
ਪੀਟੀਓ ਗੇਅਰ ਨਹੀਂ ਸੀ ਪੈਂਦਾ। ਪੀਟੀਓ ਗੇਅਰ ਕਾਰਨ ਉਹੀ ਆ, ਜਦੋਂ ਕਲੱਚ ਚੱਲਦਾ, ਮੇਨ ਕਲੱਚ, ਜਦੋਂ ਆਹ ਜਿਵੇਂ ਇਹਦੇ ਫੇਸ ਆ ਘਸੇ ਹੋਏ ਆ,
ਠੀਕ ਹੈ। ਹਾਂ, ਅੱਛਾ
ਆਹ ਫੇਸ ਡਾਊਨ ਹੋਏ ਵੇ ਇਹਦੇ, ਆਹ ਫੇਸ ਡਾਊਨ ਹੋਏ ਵੇ ਆ।
ਆਹ ਦੇਖੋ ਬਈ, ਆਹ ਫੀਚਰ ਅੱਛਾ ਬਾਈ।
ਇਹ ਫੇਸ ਡਾਊਨ ਕਰਕੇ ਜਿਹੜੀਆਂ ਫਿੰਗਰਾਂ ਹੁੰਦੀਆਂ ਨੇ, ਆਹ ਆ ਗਿਆ ਫਿੰਗਰ।
ਹਾਂ ਹਾਂ। ਅੱਛਾ, ਆਹ ਬਈ ਫਿੰਗਰਾਂ ਨੇ ਇਹ। ਇਹ ਸਾਰਾ ਇਹਦੇ ਵਿੱਚ ਲੱਗਦਾ ਹੈ ਬਾਈ।
ਤਿੰਨ ਤਿੰਨ ਫਿੰਗਰਾਂ ਮੇਨ ਹੁੰਦੀਆਂ, ਤਿੰਨ ਫਿੰਗਰਾਂ ਮੇਨ ਹੁੰਦੀਆਂ, ਤਿੰਨ ਹੁੰਦੀਆਂ ਪੀਟੀਓ ਵਾਲੀਆਂ।
ਠੀਕ ਹੈ ਬਾਈ। ਤਿੰਨ ਫਿੰਗਰਾਂ ਮੇਨ,
ਇਹਨਾਂ ਦੀ ਬਸ ਅੱਧੀ ਥੋੜਾ ਜਿਹਾ ਫ- ਫਰਕ ਹੁੰਦਾ ਤਿੰਨ ਚਾਰ ਸੂਤ ਦਾ,
ਤਿੰਨ ਚਾਰ ਸੂਤ ਦਾ। ਠੀਕ ਹੈ ਬਾਈ। ਇਹ ਕਾਰਨ ਕੀ ਬਣਦਾ, ਮਤਲਬ ਕੀ ਸਟੰਟ ਸਟੁੰਟ ਕਰਾਉਣ ਆਉਂਦਾ ਇਹ?
ਬਸ ਜਿਹੜਾ ਧੱਕਾ ਵੱਧ ਕਰਦਾ ਹੁੰਦਾ।
ਹੈ ਧੱਕਾ ਵੱਧ ਕਰ ਦਿੰਦਾ ਕਲੱਚ ਨਾਲ ਹੈ।
ਹਾਂ, ਜਿਵੇਂ ਕੋਈ ਟਰਾਲੀ ਫਸ ਗਈ, ਅੱਗੇ ਨੂੰ ਪਿੱਛੇ ਨੂੰ ਧੱਕਾ ਕਰੀ ਜਾਣਾ, ਉਹਦੇ ਨਾਲ ਨਿਕਲ ਜਾਣਾ, ਜ਼ੋਰ ਲਵਾਈ ਜਾਣਾ, ਫਿਰ ਕਲੱਚ ਪਲੇਟ ਗਰਮ ਹੋ ਜਾਂਦੀ ਆ।
ਠੀਕ। ਹਾਂ ਹਾਂ। ਠੀਕ ਹੈ। ਠੀਕ ਹੈ ਬਾਈ।
ਇਹ ਪਲੇਟ ਇਹੋ ਜਿਹੀ ਆ, ਇਹ ਪਲੇਟ ਨਹੀਂ ਮਰਦੀ, ਇਹ ਫੇਸ ਖਾ ਜਾਂਦੀ ਹੁੰਦੀ ਆ।
ਅੱਛਾ, ਮਤਲਬ ਨੁਕਸਾਨ ਜ਼ਿਆਦਾ ਹੋ ਜਾਂਦਾ।
ਹਾਂ, ਇਹ ਪਲੇਟ ਦੇ ਲੈਦਰ ਨਹੀਂ ਘਸਦੇ ਹੁੰਦੇ, ਇਹ ਫੇਸ ਹੀ ਘਸਾਉਂਦੀ ਹੁੰਦੀ ਆ।
ਫੇਸ ਹੀ ਘਸਾਉਂਦੀ ਆ। ਠੀਕ ਹੈ ਬਾਈ। ਮਤਲਬ ਕਿ ਇਹ ਤੋਂ ਬ- ਬਚਣ ਲਈ ਬੰਦਾ ਕੀ ਕਰ ਸਕਦਾ ਟਰੈਕਟਰ ਦਾ?
ਕਿਵੇਂ?
ਬਚਣ ਲਈ ਇਹ ਤੋਂ ਟਰੈਕਟਰ ਦਾ ਕੀ ਕਰ ਸਕਦਾ ਬੰਦਾ?
ਬਸ ਬਾਹਲਾ ਧੱਕਾ ਨਾ ਕਰੇ, ਬਸ ਟਕਾਈ ਨਾ ਚਲਾਈ ਚੱਲੇ ਬਸ ਐਂ।
ਟਕਾਈ ਨਾਲ, ਮਤਲਬ ਕਿ ਹਰੇਕ ਹੀ ਟਰੈ- ਟਰੈਕਟਰ ਆਣ ਹੁੰਦਾ ਤਾਂ ਹਰੇਕ ਹੀ।
ਹਾਂ, ਹਰੇਕ ਹਰੇਕ ਹੀ ਹਰੇਕ ਹੀ ਫਿਲਹਾਲ ਤਾਂ ਹਰੇਕ ਹੀ।
ਠੀਕ।